ਆਪਾਂ ਨੂੰ ਇਹ ਮੰਤਰ ਜਪਣ ਦਾ ਹੁਕਮ ਆ ਮੂਲ ਮੰਤਰ ਮੂਲ ਮੰਤਰ ਜੱਬੋ ਜੇ ਦਾ ਹੁਣਾ ਪਹੁੰਚੇ ਸੱਚਖੰਡ ਜੂਰ ਸਾਹਿਬ ਜਾਣਾ ਹੋਵੇ ਨਾ ਤੇ ਆਪਾਂ ਅੰਮ੍ਰਿਤਸਰ ਤੋਂ ਟਿਕਟ ਲੈ ਲੈਣੀ ਹੈ ਜੂਰ ਸਾਹਿਬ ਦੀ ਜੇ ਆਪਾਂ ਰਸਤੇ 'ਚ ਕਿਸੇ ਨੇ ਪੁੱਛਿਆ ਨਾ ਵੀ ਕਿੱਥੇ ਜਾ ਰਹੇ ਜੀ ਸੱਚਖੰਡ ਸੋ ਕੋ ਹੈਗਾ ਤੁਹਾਡੇ ਕੋਲ ਉਹਨੇ ਟਿਕਟ ਦਿਖਾ ਦੇਣੇ ਉਹਨੇ ਖੜਾ ਜਾਓ ਸਾਡੇ ਉਹ ਕਿਹੜੀ ਟਿਕਟ ਹੈ ਸੱਚਖੰਡ ਜਾਣ ਵਾਸਤੇ ਮੂਲ ਮੰਤਰ ਵਾਹ ਗੁਰੂ ਜਿਹੜਾ ਮੂਲ ਮੰਤਰ ਨੂੰ ਜੱਬੂਗਾ ਨਾ ਉਹਦੇ ਕੋਲੇ ਪਰਵਾਣਾ ਹੋਊਗਾ ਜਦੋਂ ਉਹ ਦਰਗਾਹ ਨੂੰ ਜਾਊਗਾ ਤੇ ਜੇ ਰਾਹ 'ਚ ਉਹਨੂੰ ਕੋ ਰੋਕੂਗਾ ਤਾਂ ਵਿਖਾ ਦਊਗਾ ਉਹਨੇ ਖੜਾ ਜਾਓ ਗੁਰੂ ਨਾਨਕ ਨੇ ਇਹ ਨਾਮ ਸਾਰੇ ਜਗ ਨੂੰ ਦਿੱਤਾ ਆਪਾਂ ਜਦੋਂ ਆਪਾਂ ਸਵੇਰੇ ਉੱਠਦੇ ਆ ਨਾ ਤੇ ਸਭ ਤੋਂ ਪਹਿਲੇ ਆਪਾਂ ਚੌਂਕੜਾ ਲਾ ਕੇ ਤੇ ਮੂਲ ਮੰਤਰ ਦੀਆਂ ਦੋ ਮਾਲਾ ਕਰਨੀਆਂ 108 ਬਣ ਕੇ ਦੀ ਵਾਲਾ ਲੈ ਕੇ ਤੇ ਜਦੋਂ ਇੱਕ ਪੌੜੀ ਪੜੀ ਜਾਵੇ ਸਤਨਾਮ ਵਿਘਰੂ ਆਖ ਕੇ ਉਹਦਾ ਬਣਕਾ ਥਲ ਦੇਣਾ ਕਿਤੇ ਸਤਨਾਮ ਸਤਨਾਮ ਹੈ ਹੀ ਮੂਲ ਮੰਤਰ ਆ ਤੇ ਨਾਲ ਵਿਘਰੂ ਮੰਤਰ ਜੁੜ ਜਾਣਾ ਇਹਦਾ ਜਾਪ ਕਰਾਂਗੇ ਤੇ ਇਹ ਸਾਨੂੰ ਸੱਚਖੰਡ ਲੈ ਜਾਉ ਹਾਂ ਇਹ ਮੰਤਰ ਸਭ ਤੋਂ ਵੱਡਾ ਮੂਲ ਮੰਤਰ ਇਸ ਤੋਂ ਮੰਤਰ ਵੱਡਾ ਤੇ ਹੈ ਹੀ ਕੋਈ ਨਹੀਂ